ਸੱਜਣੋ, ਬਹੁਤ ਸਾਰੇ ਲੋਕ ਦੁਨੀਆ ਵਿੱਚ ਐਸੇ ਨੇ ਕਿ ਜਿਹੜੇ ਤੁਹਾਡੇ ਮਿੱਤਰ ਹੋਣ ਦਾ ਦਾਅਵਾ ਕਰਦੇ ਨੇ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਐਂ ਕਰ ਦਾਂਗੇ, ਓਂ ਕਰ ਦਾਂਗੇ, ਆਪਾਂ ਤੇਰੇ ਨਾਲ ਆਂ, ਤੇ ਬਹੁਤ ਯਾਨੀ ਕਿ ਦਲੇਰੀ ਦਿੰਦੇ ਆ ਬੰਦੇ ਨੂੰ। ਪਰ ਕਿਸੇ ਸਮੇਂ ਉਹੀ ਸੱਜਣ ਤੁਹਾਡੀਆਂ ਸਾਥ ਤਾਂ ਕੀ ਦੇਣਾ, ਤੁਹਾਡੀਆਂ ਮਜਬੂਰੀਆਂ ਦਾ ਫਾਇਦਾ ਉਠਾਉਂਦੇ ਹੋਏ ਤੁਹਾਨੂੰ ਦਿਸਣਗੇ। ਤੇ ਉਹ ਮਿੱਤਰ ਜਿਹੜੇ ਵੱਡੀਆਂ ਗੱਲਾਂ ਕਰਦੇ ਸੀ, ਜਦੋਂ ਇੱਦਾਂ ਦਾ ਤੁਹਾਨੂੰ ਦਿਸੇਗਾ ਕਿ ਉਹ ਤੁਹਾਡੀਆਂ ਮਜਬੂਰੀਆਂ ਦਾ ਫਾਇਦਾ ਉਠਾ ਰਹੇ ਹਨ ਸਾਥ ਦੇਣ ਦੀ ਬਜਾਏ, ਤੇ ਫਿਰ ਤੁਹਾਡਾ ਹੀ ਦਿਲ ਜਾਣਦਾ ਹੋਊਗਾ ਕਿ ਤੁਸੀਂ ਕੀ ਫੈਸਲਾ ਲਓ। ਪਰ ਇੱਕ ਗੱਲ ਹੋਰ ਵੀ ਹੈ ਕਿ ਇੱਦਾਂ ਦੇ ਜਿਹੜੇ ਮਨੁੱਖ ਹੁੰਦੇ ਆ ਨਾ, ਉਹਨਾਂ ਨੂੰ ਕਿਤੇ ਢੋਈ ਨਹੀਂ ਮਿਲਦੀ। ਉਹ ਬੜੇ ਵੱਡੇ ਭੁਲੇਖਿਆਂ ਵਿੱਚ ਵਿਚਰ ਰਹੇ ਹੁੰਦੇ ਨੇ ਕਿ ਅਸੀਂ ਬੜੇ ਚਲਾਕ ਹਾਂ ਤੇ ਆਪਣੇ ਹਿਸਾਬ ਨਾਲ ਹਰੇਕ ਤੋਂ ਮਤਲਬ ਕੱਢ ਲੈਂਦੇ ਹਾਂ, ਪਰ ਅਨਜਾਮ ਜਿਹੜਾ ਹੈ ਨਾ, ਇਸੇ ਧਰਤੀ ਉੱਪਰ ਹੀ ਉਹਨਾਂ ਦਾ ਬਹੁਤ ਬੁਰਾ ਹੁੰਦਾ ਹੈ। ਚੁੱਕਣ ਵਾਲੇ ਉਹ ਲੋਕ ਆਪਣੇ ਜੀਵਨ ਵਿੱਚ ਕਦੇ ਵੀ ਕਾਮਯਾਬ ਨਹੀਂ ਹੁੰਦੇ। ਕਿਸੇ ਵੀ ਕੰਮ ਨੂੰ ਹੱਥ ਪਾਉਣਗੇ, ਇੱਕ ਵਾਰ ਤਾਂ ਲੱਗੇਗਾ ਕਿ ਹਾਂ ਠੀਕ ਹੈ, ਵੀ ਵਧੀਆ ਉੱਪਰ ਨੂੰ ਜਾ ਰਹੇ ਹਾਂ, ਪਰ ਨਹੀਂ, ਉਹਨਾਂ ਲੋਕਾਂ ਨੂੰ ਕਦੇ ਵੀ ਜੀਵਨ ਵਿੱਚ ਤਰੱਕੀ ਨਸੀਬ ਨਹੀਂ ਹੋਵੇਗੀ ਜਿਹੜੇ ਆਪਣਿਆਂ ਦੀ, ਆਪਣੇ ਮਿੱਤਰਾਂ ਦੀ ਜਾਂ ਆਪਣੇ ਖਾਸ ਜਿਨ੍ਹਾਂ ਨਾਲ ਲੰਬੀਆਂ ਸਾਂਝਾਂ ਰਹੀਆਂ ਨੇ, ਉਹਨਾਂ ਦੀਆਂ ਕਿਸੇ ਵੀ ਮਜਬੂਰੀ ਦਾ ਜਿਹੜਾ ਹੈ ਉਹ ਫਾਇਦਾ ਉਠਾਉਂਦੇ ਨੇ ਤਾਂ। ਕਿਉਂਕਿ ਸਵਾਰਥੀ ਲੋਕ ਸੱਜਣੋ ਦਿਲਾਂ ਵਿੱਚ ਬਹੁਤ ਪਾਪ ਚੱਕੀ ਫਿਰਦੇ ਹੁੰਦੇ ਨੇ। ਇਹਨਾਂ ਲੋਕਾਂ ਵਿੱਚ ਕੁਝ ਲੋਕਾਂ ਦੀ ਇਸ ਕਿਸਮ ਦੇ ਵੀ ਹੁੰਦੇ ਹਨ ਕਿ ਜਿਹੜੇ ਬਿਨਾਂ ਮੰਗਿਆਂ ਤੋਂ ਤੁਹਾਨੂੰ ਸਲਾਹਾਂ ਦਿੰਦੇ ਨੇ। ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਤੇ ਬੜੇ ਮਿੱਠੇ ਹੋ ਕੇ ਤੁਹਾਨੂੰ ਬਹੁਤ ਸਾਰੇ ਰਸਤੇ ਦੱਸਣਗੇ ਕਿ ਇੱਧਰੋਂ ਐਂ ਤੇ ਇੱਧਰੋਂ ਐਂ, ਤੇ ਦਰਅਸਲ ਮਨ ਦੇ ਵਿੱਚ ਬਹੁਤ ਪਾਪ ਹੁੰਦਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਠੀਕ ਵੀ ਨਹੀਂ ਲੱਗ ਰਹੀ ਹੁੰਦੀ ਕਿ ਤੁਸੀਂ ਕਿਸੇ ਤਰੱਕੀ ਵੱਲ ਵਧ ਰਹੇ ਹੋ। ਅੰਦਰ ਤਾਂ ਸਾੜਾ ਹੁੰਦਾ, ਪਰ ਉੱਤੋਂ ਦਿਖਾਵਾ ਬਹੁਤ ਕਰਦੇ ਹਨ ਉਹ ਕਿ ਤੁਹਾਡੇ ਹਾਂ ਅਸੀਂ, ਤੁਹਾਡੇ ਹੀ ਹਾਂ, ਪਰ ਤਾਕ ਇਸ ਵਿੱਚ ਹੁੰਦੇ ਨੇ ਕਿ ਕਿਤੋਂ ਵੀ ਤੁਹਾਡੀ ਥੋੜ੍ਹੀ ਬਹੁਤੀ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੇ ਤੁਹਾਡੀ ਉਸ ਮਜਬੂਰੀ ਦਾ ਫਾਇਦਾ ਉਠਾਉਣਾ ਹੈ ਤੇ ਤੁਹਾਨੂੰ ਅਹਿਸਾਸ ਇਹ ਕਰਾਉਣਗੇ ਕਿ ਤੁਹਾਡਾ ਉਹ ਫਾਇਦਾ ਕਰ ਰਹੇ ਨੇ, ਤੁਹਾਡਾ ਸਾਥ ਦੇ ਰਹੇ ਨੇ, ਪਰ ਦਰਅਸਲ ਉਹ ਤੁਹਾਨੂੰ ਜਿਹੜੇ ਹਨ ਉਹ ਇੱਕ ਤਰ੍ਹਾਂ ਘੁਣ ਤਰ੍ਹਾਂ ਲੱਗੇ ਹੁੰਦੇ ਹਨ, ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਸਾਥੀ ਹੁੰਦੇ ਹਨ। ਸੋ ਉਹਨਾਂ ਦੀ ਪਰਖ ਕਰਨੀ ਬਹੁਤ ਜ਼ਰੂਰੀ ਹੈ ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਸੱਚੇ ਸੁੱਚੇ ਹੋ ਕੇ ਅੱਗੇ ਵਧਣਾ ਹੈ ਤਾਂ। ਸੋ ਧੰਨਵਾਦ ਸਾਥੀਓ, ਗੱਲ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰਾਂ ਤੱਕ ਵੀ ਇਹ ਗੱਲ ਪਹੁੰਚ ਸਕੇ। ਧੰਨਵਾਦ।